ਹਾਂਜੀ ਬੀਬੀ ਜੀ, ਕੀ ਹੋਇਆ ਜੀ?
ਮੇਰੇ ਪਤੀ ਦੀ ਹੱਤਿਆ ਕੀਤੀ ਗਈ ਹੈ।
ਕਦੋਂ ਹੋਈ ਹੈ ਜੀ?
ਵੀਰਵਾਰ ਦਿਨ।
ਕੀ ਹੋਇਆ, ਕੁਝ ਪਤਾ ਚੱਲ ਸਕਿਆ?
ਨਹੀਂ ਅਜੇ ਪਤਾ ਲੱਗਿਆ। ਲੈ ਗਏ ਸਵੇਰੇ ਮੁੰਡਾ ਸਵੇਰੇ ਅੱਠ ਵਜੇ ਤੇ ਉਹਨੇ ਆ ਕੇ ਬਾਰਾਂ ਵਜੇ ਸੁਨੇਹਾ ਉਹਨੇ ਹੀ ਦਿੱਤਾ ਹੈ ਵੀ ਮੁੱਕ ਗਿਆ ਹੈ।
ਹੂੰ
ਉਹਨੂੰ ਘਰੋਂ ਰੋਟੀ ਵੀ ਨਹੀਂ ਖਾਵਣ ਦਿੱਤੀ, ਚੱਕਣ ਦਿੱਤੀ।
ਹੂੰ
ਤੇ ਲੈ ਗਿਆ ਵਲਾ ਤੇ ਤੇ ਮਰੇ ਦਾ ਵੀ ਉਹਨੇ ਸੁਨੇਹਾ ਦਿੱਤਾ ਆ ਤੇ।
ਕੀ ਕੰਮ ਕਰਦੇ ਸੀ?
ਸੇਲਾ ਸੇਲਾ ਪਲਾਟ ਖਲਾਸੀਆਂ ਦਾ ਕੰਮ ਕਰਦਾ ਸੀ।
ਕਿੱਥੇ ਹੋਇਆ ਜੀ ਕਤਲ ਇਹ?
ਇਹ ਕਿਹੜਾ ਲੱਖੇ ਕੋਲ ਉੱਥੇ ਸੱਟਿਆ ਨੇ ਮਾਰ ਕੇ, ਪਤਾ ਨਹੀਂ ਹੁਣ
ਉਧਰ ਕੰਮ ਕੰਮ ਕਰਨ ਗਏ ਸੀ?
ਕਿੱਥੇ ਮਾਰਿਆ ਨੇ।
ਉਧਰ ਕੀ ਲੈਣ ਗਏ ਸੀ?
ਉੱਥੇ ਕੰਮ ਦਾ ਪਤਾ ਲੈਣ ਗਿਆ ਸੀ, ਨਾਲ ਲੈ ਗਿਆ ਮੁੰਡਾ। ਉਹ ਕਦੇ ਉਹਨੇ ਕੰਮ ਨਹੀਂ ਜਾਂ ਕੀਤਾ ਸੀ, ਜਿਹੜਾ ਪਹਿਲੀ ਵਾਰ ਲੈ ਗਿਆ ਉਹਨੂੰ।
ਕਿੰਨੇ ਜਣੇ ਸੀਗੇ?
ਇਹ ਤੋਂ ਕਰੂ ਇੱਕ ਜਣੇ ਲੈ ਗਿਆ ਹੈ ਮਗਰ ਬਾਅਦ ਤੇ ਮੋਟਰਸਾਈਕਲ ਤੇ।
ਤੁਹਾਨੂੰ ਕਨਫਰਮ ਕਿੰਨੇ ਵਜੇ ਹੋਇਆ? ਜਦੋਂ ਤੁਹਾਨੂੰ ਉਹਨਾਂ ਪਹਿਲਾਂ ਦੱਸਿਆ ਕਿ ਬਾਅਦ ਚ ਦੱਸਿਆ? ਜਦੋਂ ਡੈਥ ਹੋਈ ਕਿੰਨੇ ਵਜੇ ਤੁਹਾਨੂੰ ਕਨਫਰਮ ਹੋਇਆ? ਮੌਤ ਕਿੰਨੇ ਵਜੇ ਹੋਈ ਹੈ?
ਸਾਨੂੰ ਸਾਨੂੰ ਦੋ ਢਾਈ ਵਜੇ ਪਤਾ ਲੱਗਾ ਹੈ ਵੀ ਮੁੱਕ ਗਿਆ।
ਮੌਤ ਮੌਤ ਹੋਈ ਕਿੰਨੇ ਵਜੇ?
ਮੇਰੇ ਨੌ ਵਜੇ ਗੱਲ ਹੋਈ ਹੈ, ਉਦੋਂ ਕਹਿੰਦਾ ਸੀ ਜਗਰਾਉਂ ਤੋਂ ਪਿਛਾਂ ਹੈਗਾ ਮੈਂ ਦਸ ਕਿਲੋਮੀਟਰ। ਆਦੇ ਘਰ ਦੇ ਨਾਲ ਗੱਲ ਹੋਈ ਸੀ।
ਫਿਰ ਤੁਹਾਨੂੰ ਘਰੋਂ ਲੈ ਕੇ ਕਿੰਨੇ ਵਜੇ ਗਏ ਨੇ? ਪਹਿਲਾਂ ਤੁਹਾਨੂੰ ਦੱਸਿਆ ਨੇ ਕਿ ਬਾਅਦ 'ਚ ਦੱਸਿਆ ਨੇ ਕਿ ਆਪ ਚਲੇ ਗਏ ਸੀ ਕਿ ਕਿਵੇਂ?
ਪਹਿਲਾਂ ਆ ਕੇ ਵੀ ਇਹੀ ਕਿਹਾ ਨੇ ਵੀ ਉਹਨਾਂ ਦੀ ਲੜਾਈ ਹੋ ਗਈ, ਆਪਾਂ ਜਾਣਾ ਹੈ ਤੇ ਲੜਾਈ ਵਾਹਵਾ ਹੋਈ ਜਾਂਦੀ ਹੈ। ਨਹੀਂ ਸਾਨੂੰ ਦੱਸਿਆ ਪਹਿਲਾਂ, ਬਾਅਦ ਵਿੱਚ ਦੱਸਿਆ ਢ- ਦੋ ਢਾਈ ਵਜੇ ਦੱਸਿਆ ਨੇ ਵੀ ਮੁੱਕ ਗਿਆ।
ਫਿਰ ਤੁਹਾਡੇ ਪਰਿਵਾਰ ਦੇ ਮੈਂਬਰ ਨੂੰ ਨਾਲ ਲੈ ਕੇ ਗਏ ਨੇ ਕਿਸੇ ਨੂੰ?
ਕਿਸੇ ਨੂੰ ਨੀ ਨਾਲ ਲੈ ਗਿਆ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਇਨਸਾਫ ਮੰਗਦੇ ਹਾਂ, ਸਾਨੂੰ ਇਨਸਾਫ ਦਿੱਤਾ ਜਾਵੇ। ਮੇਰੇ ਛੋਟੇ ਛੋਟੇ ਬੱਚੇ ਨੇ ਤਿੰਨ, ਸਾਡੀ ਜ਼ਮੀਨ ਜਾਇਦਾਦ ਵੀ ਨਹੀਂ ਹੈਗੀ ਤੇ ਸਾਨੂੰ ਇਨਸਾਫ ਚਾਹੀਦਾ ਹੈ।
ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ?
ਕੋਈ ਨਹੀਂ ਕਾਰਵਾਈ ਕੋਈ ਨਹੀਂ ਕੀਤੀ ਅਜੇ ਤੱਕ।
ਹਾਂਜੀ ਮਾਤਾ ਜੀ, ਕੀ ਹੋਇਆ ਜੀ?
ਜੀ, ਇਹ ਮੇਰੇ ਪੁੱਤਰ ਨੂੰ ਇੱਥੋਂ ਲੈ ਗਿਆ ਅੱਠ ਵਜੇ ਮੋਟਰਸਾਈਕਲ ਤੇ ਬਹਾ ਕੇ।
ਹਾਂਜੀ।
ਤੇ ਆਂਦਾ ਮੈਂ ਕੰਮ ਦਾ ਪਤਾ ਲੈਣ ਜਾਣਾ ਹੈ।
ਹਾਂਜੀ।
ਉੱਥੋਂ ਕੰਮ ਦਾ ਪਤਾ ਕਰਕੇ ਤੇ ਹਟੇ ਹੁੰਦੇ ਸੀ।
ਹੂੰ
ਤੇ ਮੇਰੀ ਨੂੰਹ ਨਾਲ ਨੌ ਵਜੇ ਗੱਲ ਹੋਈ ਹੈ। ਉਸ ਤੋਂ ਬਾਅਦ ਉਹਨਾਂ ਮੋਬਾਈਲਾਂ ਬੰਦ ਕਰ ਲਈਆਂ ਨੇ, ਖੋਹ ਲਈਆਂ ਨੇ ਮੇਰੇ ਪੁੱਤਰ ਕੋਲੋਂ।
ਹੂੰ
ਤੇ ਸਾਨੂੰ ਇੱਥੇ ਆਏ ਨੂੰ ਸੁਨੇਹਾ ਲਾਣ ਅਕੇ ਇਸ ਤਰ੍ਹਾਂ ਜਿੱਦੇ ਲੜਾਈ ਗੁੰਡੇ ਪਏ ਖੜੇ ਨੂੰ ਤੇ ਜਿਹੜਾ ਬਿੰਦਰ ਪਿੰਦਰ ਉਹ ਤਾਂ ਗਿਆ ਮੁੱਕ ਤੇ ਜਿਹੜਾ ਨਾਲ ਵਾਲਾ ਹੈਗਾ ਰਿੰਕੂ ਰਿੰਕੂ ਉਹ ਸਹੀ ਹੈ।
ਹੂੰ ਹੂੰ।
ਤੇ ਫਿਰ ਸਾਨੂੰ ਬਿਠਾਇਆ ਨੇ ਦੋ ਜੀਆਂ ਨੂੰ, ਇੱਥੋਂ ਗੱਡੀ ਤੇ ਲੈ ਗਏ ਨੇ ਤੇ ਉੱਥੇ ਜਾ ਕੇ ਬਾਹਰ ਟਾਹਣੀ ਤੋਂ ਲਾਹ ਦਿੱਤਾ ਨੇ।
ਕੌਣ ਲੈ ਕੇ ਗਏ?
ਇਹ ਜਿੰਨਾ ਹੀ ਮਾਂ ਵੀ ਕੀਤਾ ਕੰਮ ਉਹਦਾ ਭਰਾਵਾਂ ਹੀ।
ਅੱਛਾ ਜੀ।
ਹਾਂ, ਉਹਨਾਂ ਹੀ ਸੁਨੇਹਾ ਲਾਇਆ ਸਾਨੂੰ ਇੱਥੇ ਆ ਕੇ, ਤੇ ਅਸੀਂ ਗਏ ਉੱਥੇ ਜਾ ਕੇ ਤੇ ਫਿਰ ਇੱਕ ਉਹਦਾ ਪਾਪਾ ਨਾਲ ਲੈ ਗਏ, ਸਾਡਾ ਕੋਈ ਜੀ ਨਹੀਂ ਹੋਰ ਲੈ ਗਏ ਨਾਲ। ਤੇ ਉਹਨਾਂ ਜਾ ਕੇ ਪਹਿਲਾਂ ਹੀ ਉੱਥੇ ਸੱਟ ਕੇ ਤੇ ਫਿਰ ਪੁਲਿਸ ਨੂੰ ਥਾਣੇ ਜਾ ਕੇ ਲਾਸ਼ ਫੜਾ ਦਿੱਤੀ।
ਹੂੰ।
ਸਾਡਾ ਕੋਈ ਪਰਿਵਾਰ ਦਾ ਜੀ ਨਹੀਂ ਨਾਲ।
ਪੁਲਿਸ ਦੇ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ? ਉੱਥੇ ਪੁਲਿਸ ਪਹੁੰਚੀ ਸੀ ਵਾਰਦਾਤ ਵਾਲੀ ਜਗ੍ਹਾ ਤੇ?
ਕੋਈ ਨਹੀਂ ਅਜੇ। ਉੱਥੇ ਅਜੇ ਸਾਡੀ ਸੁਣਾਈ ਨਹੀਂ ਹੋਈ ਕੋਈ ਵੀ।
ਹੂੰ।
ਹਾਂ।
ਹੁਣ ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹ ਕਰਨਾ, ਮੇਰੇ ਪੁੱਤਰ ਦੀ ਇਨਸਾਫੀ ਹੋਈ ਜਾਵੇ ਤੇ ਜਿਹੜਾ ਇਹ ਮਲੋਈ ਬੰਦਾ ਹੈ ਜਿਹਨੇ ਨਾਲ ਸਾਨੂੰ ਐਸੇ ਤੇ ਹੀ ਹੈ ਲਈ ਘਰੋਂ ਇਹ ਗਿਆ ਬਿਠਾ ਕੇ ਇੱਥੋਂ, ਪਰ ਇਹ ਰੋਟੀ ਵੀ ਨਹੀਂ ਖਾਣ ਦਿੱਤੀ।
ਤੁਹਾਨੂੰ ਇਸੇ ਬੰਦੇ ਤੇ ਹੀ ਸ਼ੱਕ ਹੈ? ਹਾਂ। ਹੂੰ।
ਮੇਰੇ ਕੋਲ ਰੋਟੀ ਹੈਗੀ ਹੈ, ਚੱਲ ਆਪਾਂ ਚੱਲੀਏ।
ਹਾਂਜੀ ਸਰ, ਤੁਸੀਂ ਅ, ਪਿੰਡ ਦੇ ਸਰਪੰਚ ਹੋ?
ਪਿੰਡ ਦੇ ਸਰਪੰਚ ਤਾਂ ਮੇਰੇ ਮਿਸਿਜ ਨੇ ਜੀ, ਕੁਲਵਿੰਦਰ ਕੌਰ, ਤੇ ਮੈਂ ਉਹਨਾਂ ਦਾ ਪਤੀ ਹਾਂ ਜੀ।
ਸਰ, ਅੱਜ ਜੋ ਘਟਨਾ ਜਿਹੜੀ ਹੈ ਸਾਹਮਣੇ ਆਈ ਹੈ, ਪਿਛਲੇ ਦਿਨੀ ਦੱਸਿਆ ਜਾ ਰਿਹਾ ਕਤਲ ਹੋਇਆ ਇੱਕ ਤੁਹਾਡੇ ਪਿੰਡ ਦੇ ਵਿੱਚ, ਉਸ ਦੇ ਬਾਰੇ ਜਾਣਕਾਰੀ ਦਿਓ, ਕੀ ਹੈ ਪੂਰਾ ਮਾਜਰਾ, ਕੀ ਹੈ, ਕੀ ਸਿਲਸਿਲਾ ਸਰ?
ਜੀ। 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 ਘਟਨਾ ਬਹੁਤ ਮੰਦਭਾਗੀ ਹੋਈ ਹੈ ਜੀ। ਜਵਾਨ ਮੁੰਡੇ ਦਾ ਕਤਲ ਹੋਇਆ, ਛੋਟੇ ਛੋਟੇ ਉਹਦੇ ਬੱਚੇ ਨੇ। ਅਸੀਂ ਪ੍ਰਸ਼ਾਸਨ ਤੋਂ ਇਹ ਅਪੀਲ ਕਰਦੇ ਹਾਂ ਵੀ ਪਰਿਵਾਰ ਨੂੰ ਇਨਸਾਫ ਮਿਲੇ, ਛੋਟੇ ਛੋਟੇ ਬੱਚਿਆਂ ਨੂੰ ਇਨਸਾਫ ਮਿਲੇ ਤੇ ਉਹਦੀ ਪਤਨੀ ਨੂੰ ਇਨਸਾਫ ਮਿਲੇ, ਮਾਂ ਪਿਓ ਨੂੰ ਇਨਸਾਫ ਮਿਲੇ।
ਕਿਸ ਤਰ੍ਹਾਂ ਵਾਰਦਾਤ ਹੋਈ ਹੈ, ਕੁਝ ਪਤਾ ਚੱਲ ਸਕਿਆ ਤੁਹਾਨੂੰ?
ਕੋਈ ਪੱਕਾ ਨਹੀਂ ਪਤਾ ਚੱਲਿਆ ਜੀ, ਪੱਕਾ ਨਹੀਂ ਪਤਾ ਚੱਲਿਆ।
ਹਾਂ।
ਇੱਕ ਬੰਦਾ ਜਿਹੜਾ ਇਹਨਾਂ ਦੇ ਨਾਲ ਗਿਆ ਸੀਗਾ, ਉਹ ਪੁਲਿਸ ਹਿਰਾਸਤ ਦੇ ਵਿੱਚ ਜ਼ਰੂਰ ਹੈਗਾ, ਪਰ ਅਜੇ ਕੋਈ ਪੂਰਾ ਕਲੀਅਰ ਨਹੀਂ ਹੋਇਆ ਕਿ ਕਤਲ ਕਿਹਨੇ ਕੀਤਾ, ਕਿਵੇਂ ਹੋਇਆ।
ਕੋਈ ਪੁਰਾਣੀ ਰੰਜਿਸ਼ ਜਾਂ ਕੋਈ ਸ਼ੱਕ ਕਿਸੇ ਤੇ?
ਇਹਦੇ ਬਾਰੇ ਮੈਨੂੰ ਕੋਈ ਪਤਾ ਨਹੀਂ ਜੀ। ਇਹਦੇ ਬਾਰੇ ਪਰਿਵਾਰ ਤੋਂ ਹੀ ਤੁਹਾਨੂੰ ਜ਼ਿਆਦਾ ਜਾਣਕਾਰੀ ਮਿਲੂਗੀ।